ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਇਹ ਬਾਜੂ ਦੀ ਕਟਿੰਗ ਕਰਨੀ ਦੱਸਦੇ ਹਾਂ। ਇਹ ਦੇਖੋ ਜੀ, ਇਹ ਅੱਜ ਕੱਲ੍ਹ ਗਰਮ ਸੂਟ ਚੱਲੇ ਹੋਏ ਨੇ, ਉਹਨਾਂ ਦਾ ਕੱਪੜਾ ਦੇਖੋ ਪੂਰਾ ਪੂਰਾ ਹੀ ਹੁੰਦਾ। ਦੋਨਾਂ ਸਾਈਡਾਂ ਤੇ ਦੇਖੋ ਇਹਦੇ ਤੇ ਬਾਰਡਰ ਹੈ। ਇਹਦੀ ਕੱਪੜੇ ਦੀ ਲੈਂਥ ਥੋੜ੍ਹੀ ਜਿਹੀ ਜ਼ਿਆਦਾ ਗੀ, ਠੀਕ ਹੈ ਜੀ। ਕਈ ਇਸ ਤਰ੍ਹਾਂ ਦੇ ਸੂਟ ਆਉਂਦੇ ਆ ਵੀ ਉਹਨਾਂ ਦੀ ਲੈਂਥ ਬਾਜੂ ਦੀ ਘੱਟ ਹੁੰਦੀ ਆ, ਠੀਕ ਹੈ ਜੀ। ਤੁਸੀਂ ਨਾ ਇਸ ਤਰ੍ਹਾਂ ਕਰਕੇ ਇੱਕ ਅਖਬਾਰ ਤੇ ਕਟਿੰਗ ਕਰ ਲੈਣੀ ਆ ਆਪਣੀ ਬਾਜੂ ਦੀ, ਠੀਕ ਹੈ ਜੀ। ਇਹ ਮੈਂ ਅਠਾਰਾਂ ਇੰਚ ਤਿਆਰ ਰੱਖੀ ਆ, ਠੀਕ ਹੈ। ਇਹ ਤਾਂ ਕਿਉਂਕਿ ਕੱਪੜਾ ਬਹੁਤ ਜ਼ਿਆਦਾ ਹੈਗਾ, ਠੀਕ ਹੈ ਜੀ, ਤਾਂ ਕਰਕੇ ਵੀ ਆਪਾਂ ਖੁੱਲ੍ਹੇ ਡੁੱਲੇ ਕੱਪੜੇ ਦੀ ਇਹਦੀ ਕਟਿੰਗ ਕਰ ਰਹੇ ਹਾਂ, ਠੀਕ ਹੈ। ਤੁਸੀਂ ਇਸ ਤਰ੍ਹਾਂ ਕਰਕੇ ਤੁਸੀਂ ਤਿੰਨ ਤਹਿਾਂ ਦੇ ਵਿੱਚ ਕੱਪੜੇ ਨੂੰ ਫੋਲਡ ਕਰ ਲੈਣਾ ਹੈ, ਤਿੰਨ ਤਹਿਾਂ ਦਾ ਬਰਾਬਰ ਕੱਪੜਾ ਲੈਣਾ, ਠੀਕ ਹੈ ਜੀ। ਇਹ ਦੇਖੋ ਜੀ, ਆਪਾਂ ਨੇ ਇੱਕ ਸਾਈਡ ਦੇ ਉੱਪਰ ਇਸ ਤਰ੍ਹਾਂ ਕਰਕੇ ਇਹਦੀ ਡਰਾਫਟਿੰਗ ਆਪਾਂ ਨੇ ਰੱਖ ਲਈ ਆ ਬਾਜੂ ਦੀ। ਇਸ ਤਰ੍ਹਾਂ ਕਰਕੇ ਤੁਸੀਂ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ ਜੀ। ਇਹ ਮੇਰੇ ਕਸਟਮਰ ਦੀ ਅਠਾਰਾਂ ਇੰਚ ਲੈਂਥ ਹੈਗੀ ਆ ਤਿਆਰ। ਨੀਚੇ ਦੇਖੋ ਮੈਂ ਫੋਲਡਿੰਗ ਦਾ ਕੱਪੜਾ ਛੱਡ ਲਿਆ। ਜਿੰਨੀ ਤੁਸੀਂ ਰੱਖਣੀ ਚਾਹੋ ਲੈਂਥ ਓਨੀ ਤੁਸੀਂ ਰੱਖ ਸਕਦੇ ਹੋ, ਠੀਕ ਹੈ ਜੀ, ਕੱਪੜੇ ਦੇ ਹਿਸਾਬ ਨਾਲ, ਕਿਉਂਕਿ ਤੁਸੀਂ ਪਹਿਲਾਂ ਇਸ ਤਰ੍ਹਾਂ ਡਰਾਫਟਿੰਗ ਕੱਟ ਕੇ ਨਿਸ਼ਾਨੀ ਲਗਾ ਸਕਦੇ ਹੋ। ਦੇਖੋ ਮੈਂ ਪਹਿਲਾਂ ਇਸ ਤਰ੍ਹਾਂ ਕਰਕੇ ਨਿਸ਼ਾਨੀ ਲਗਾ ਲਈ ਆ, ਠੀਕ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਬਿਲਕੁਲ ਅਣਜਾਣ ਨੇ, ਦੇਖੋ ਇਸ ਤਰ੍ਹਾਂ ਕਰਕੇ ਤਹਿ ਮਾਰਨੀ ਆ ਤੁਸੀਂ, ਠੀਕ ਆ। ਇੱਕ ਸਾਈਡ ਤੋਂ ਦੇਖੋ ਇਹ ਕੱਪੜਾ ਖੁੱਲ੍ਹਾ ਹੁੰਦਾ, ਦੋ ਇਹ ਦੋ ਸਾਈਡਾਂ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਉਹ ਬੰਦ ਹੁੰਦੀਆਂ ਨੇ, ਠੀਕ ਹੈ ਜੀ। ਤੁਸੀਂ ਇਹ ਤੁਸੀਂ ਧਿਆਨ ਨਾਲ ਜ਼ਰੂਰ ਰੱਖਣਾ ਇਸ ਤਰ੍ਹਾਂ ਕਰਕੇ। ਇਹ ਦੇਖੋ ਮੈਂ ਇੱਧਰ ਰੱਖ ਲਿਆ, ਹੁਣ ਆਪਾਂ ਇਹਦਾ ਦੇਖੋ ਪਾਸਾ ਬਦਲਾ ਲਾਂਗੇ ਇਸ ਤਰ੍ਹਾਂ ਕਰਕੇ। ਇਹਦਾ ਦੇਖੋ ਕੱਪੜਾ ਸੈਂਟਰ ਦੇ ਵਿੱਚੋਂ ਇੰਨਾ ਬਚ ਗਿਆ, ਠੀਕ ਹੈ ਜੀ। ਕਈ ਭੈਣਾਂ ਕੋਲੇ ਇਸ ਤੋਂ ਵੀ ਕੱਪੜਾ ਘੱਟ ਹੁੰਦਾ ਕਿ ਕੱਪੜਾ ਆਪਣਾ ਬਚਦਾ ਵੀ ਨਹੀਂ ਹੈਗਾ, ਥੋੜ੍ਹੀ ਬਹੁਤੀ ਲੈਂਥ ਆਪਣੀ ਘੱਟ ਜਾਂਦੀ ਆ, ਠੀਕ ਹੈ ਜੀ। ਕਈਆਂ ਦੀ ਸੋਲਾਂ ਇੰਚੀ ਤਿਆਰ ਹੁੰਦੀ ਆ, ਕਈਆਂ ਦੀ ਸਤਾਰਾਂ ਇੰਚ ਹੁੰਦੀ ਆ। ਇਹਦੇ ਵਿੱਚ ਕੀ ਹੁੰਦਾ, ਤਿੰਨ ਤਹਿਾਂ ਕਟਿੰਗ ਕਰਕੇ ਆਪਾਂ ਮਾਰ ਕੇ ਜਦੋਂ ਕਟਿੰਗ ਕਰਦੇ ਹਾਂ, ਇਹਦੇ ਵਿੱਚ ਸਾਈਡਾਂ ਤੇ ਕੋਈ ਵੀ ਜੋੜ ਨਹੀਂ ਪੈਂਦਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਇਹ ਬਾਜੂ ਦੀ ਕਟਿੰਗ ਕਰ ਲੈਣੀ ਆ ਇੱਕ ਸਾਈਡ ਤੋਂ। ਇਹ ਦੇਖੋ ਆਪਾਂ ਨੇ ਕਟਿੰਗ ਕਰ ਲਈ ਆ। ਹੁਣ ਦੇਖੋ ਇਹਦੇ ਵਿੱਚ ਇੱਕ ਪੀਸ ਸਿੰਗਲ ਨਿਕਲੂਗਾ, ਦੇਖੋ ਇਹ ਵਾਲਾ ਇਸ ਤਰ੍ਹਾਂ। ਇਹ ਤੁਸੀਂ ਗਲੇ ਵਾਸਤੇ ਕੱਪੜਾ ਵਰਤ ਸਕਦੇ ਹੋ। ਇਹ ਦੇਖੋ ਨਿਕਲਿਆ, ਇਹ ਇੰਨਾ ਹੀ ਕੱਪੜਾ ਦੂਸਰੀ ਸਾਈਡ ਤੋਂ ਨਿਕਲੂਗਾ। ਇਹੀ ਬਾਜੂ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਉੱਪਰ ਰੱਖ ਲੈਣਾ ਇਸ ਦੇ ਉੱਪਰ। ਇਹ ਦੇਖੋ ਜੀ, ਇਹਦੇ ਵਿੱਚੋਂ ਦੇਖੋ ਸੈਂਟਰ ਦੇ ਵਿੱਚੋਂ ਇੰਨਾ ਕੱਪੜਾ ਇਹਦਾ ਵੇਸਟਿੰਗ ਦੇ ਵਿੱਚ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਸਮਝ ਆਉਂਦੀ, ਦੇਖੋ ਤੁਸੀਂ ਪਹਿਲਾਂ ਡਰਾਫਟਿੰਗ ਕੱਟ ਸਕਦੇ ਹੋ, ਫਿਰ ਤੁਸੀਂ ਉਹਦਾ ਹਿਸਾਬ ਲਾ ਕੇ ਤਿੰਨ ਤਹਿਾਂ ਮਾਰ ਕੇ ਉਹਦਾ ਹਿਸਾਬ ਲਾ ਕੇ ਫਿਰ ਤੁਸੀਂ ਦੇਖ ਸਕਦੇ ਹੋ ਵੀ ਸਾਡੀ ਬਾਜੂ ਦੀ ਲੈਂਥ ਕਿੰਨੀ ਆ ਰਹੀ ਹੈ। ਦੇਖੋ ਇੱਕ ਪੀਸ ਇਹਦੇ ਵਿੱਚੋਂ ਸਿੰਗਲ ਨਿਕਲਿਆ ਆ। ਹੁਣ ਦੇਖੋ ਜਿਹੜੀਆਂ ਆਪਾਂ ਫਰੰਟ ਵਾਲੀ ਕਾਟ ਪਾਉਣੇ, ਤੁਸੀਂ ਇਸ ਤਰ੍ਹਾਂ ਰੱਖ ਕੇ ਵੀ ਦੋ ਪੀਸਾਂ ਨੂੰ ਦੇਖੋ ਨੀਚੇ ਵਾਲਿਆਂ ਨੂੰ ਇਸ ਤਰ੍ਹਾਂ ਰੱਖ ਕੇ ਵੀ ਕਾਟ ਪਾ ਸਕਦੇ ਹੋ। ਕਈ ਭੈਣਾਂ ਨਹੀਂ ਸਮਝ ਆਉਂਦੀ, ਠੀਕ ਆ। ਤੁਸੀਂ ਇਹਨੂੰ ਕੀ ਕਰਨਾ, ਮੈਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਦੱਸ ਰਹੀ ਹਾਂ। ਇਹਨੂੰ ਇਸ ਤਰ੍ਹਾਂ ਕਰਕੇ ਤੁਸੀਂ ਖੋਲ੍ਹ ਕੇ ਸਿੱਧੀ ਸਾਈਡ ਆਪਾਂ ਨੇ ਦੇਖੋ ਅੰਦਰਲੀ ਸਾਈਡ ਤੇ ਕੀਤੀ ਹੈ ਦੋਨੇ ਬਾਜੂਆਂ ਦੀ, ਠੀਕ ਆ। ਚਾਹੇ ਤੁਸੀਂ ਜੇ ਉਲਟੀ ਪਾ ਉਲਟਾ ਪਾਸਾ ਕਰਨਾ ਤਾਂ ਦੋਨੇ ਬਾਜੂਆਂ ਦਾ ਉਲਟਾ ਪਾਸਾ ਰੱਖਿਓ, ਠੀਕ ਹੈ ਜੀ। ਹੁਣ ਜਿਵੇਂ ਆਪਾਂ ਸਿੱਧਾ ਅੰਦਰਲੀ ਸਾਈਡ ਤੇ ਰੱਖਿਆ ਦੋਨੇ ਬਾਜੂਆਂ ਦਾ, ਇਸ ਤਰ੍ਹਾਂ ਕਰਕੇ ਆਪਾਂ ਨੇ ਦੋ ਪੀਸਾਂ ਦੀ ਕਾਟ ਪਾਤੀ, ਠੀਕ ਹੈ ਜੀ। ਇਹ ਬਿਲ ਬਿਲਕੁਲ ਸੌਖਾ ਤਰੀਕਾ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ।